ਰੋ ਵਿਚਾਰ ਬਾਬਾ ਅਜੀਤ ਸਿੰਘ ਜੀ ਸਿੰਘਾਂ ਨਾਲ ਗੱਲ ਕਰਦੇ ਨੇ। ਸੰਗਤ ਜੀ ਵੇਖੋ, ਇਹਦੇ ਪੁੱਤ ਨੇ ਜੱਜ ਦੇ ਸਾਹਮਣੇ ਜਾ ਕੇ ਝੂਠੀ ਜ਼ਮਾਨਤ ਭਰੀ ਹੈ, ਝੂਠ ਬੋਲਿਆ ਹੈ। ਨਾਲ ਹੀ ਕਹਿੰਦੇ ਨੇ, ਜਾ ਮਾਈ ਭਲਾ ਹੋਏਗਾ, ਗੁਰੂ ਨਾਨਕ ਭਲੀ ਕਰਨਗੇ, ਬਿਨਾਂ ਵਕੀਲ ਤੋਂ ਹੀ ਭਲਾ ਹੋਏਗਾ। ਪਰ ਮਾਂ ਨੇ ਉਹ ਬਚਨ ਇੰਨੇ ਧਿਆਨ ਨਾਲ ਸੁਣੇ ਨਹੀਂ। ਅਗਲੇ ਦਿਨ ਫਿਰ ਆ ਗਈ। ਅਗਲੇ ਦਿਨ ਖੇਡ ਬਣੀ, ਬਾਬਾ ਅਜੀਤ ਸਿੰਘ ਨਾਲ ਮਿਲਾਪ ਨਹੀਂ ਹੋਇਆ, ਬਾਹਰ ਨਹੀਂ ਆਏ। ਸਾਧੂ ਮੌਜ ਵਿੱਚ ਮੌਜ ਵਿੱਚ ਰਹਿੰਦੇ ਨੇ, ਕਿਉਂਕਿ ਬੇਪਰਵਾਹ ਸਦਾ ਰੰਗ ਹਰ ਕੈ ਜਾ ਕੋ ਪਾਕ ਸੁਆਮੀ। ਉਹਨਾਂ ਨੂੰ ਕਿਸੇ ਦੀ ਅਧੀਨਗੀ ਨਹੀਂ ਗੁਰੂ ਨਾਨਕ ਤੋਂ ਬਿਨਾਂ, ਉਹਦੇ ਗੁਲਾਮ ਰਹਿੰਦੇ ਨੇ। ਤੀਸਰੇ ਦਿਨ ਮਾਈ ਫਿਰ ਆਈ, ਇੱਕੋ ਹੀ ਮਨ ਵਿੱਚ ਵੇਦਨਾ ਹੈ, ਮਹਾਂਪੁਰਸ਼ਾਂ ਕੋਲ ਤਰਲਾ ਤਾਂ ਲਿਆ ਸੀ, ਕੋਈ ਬਚਨ ਨਹੀਂ ਕੀਤਾ। ਤੀਸਰੇ ਦਿਨ ਸਾਂਝ ਪੈ ਗਈ ਤੇ ਸੇਵਾਦਾਰ ਫਿਰ ਕਹਿੰਦਾ ਜਾ ਕੇ, ਬਾਬਾ ਜੀ ਉਹ ਮਾਈ ਏ ਜਿਹਨੇ ਪਰਸੋਂ ਕਿਹਾ ਸੀ ਮੇਰੇ ਪੁੱਤ ਦੀ ਜ਼ਮਾਨਤ ਨਹੀਂ ਹੁੰਦੀ। ਇੰਨੇ ਨੂੰ ਬਾਬਾ ਅਜੀਤ ਸਿੰਘ ਦਰਗਾਹੀ ਮਹਾਂਪੁਰਸ਼ ਕਹਿੰਦੇ, ਮਾਈ ਪਰਸੋਂ ਦਾ ਬਚਨ ਤਾਂ ਹੋ ਗਿਆ, ਇਹ ਕਿਉਂ ਵਾਰ-ਵਾਰ ਹੁੰਦੇ ਪਏ ਹੋ? ਮਾਂ ਜੇ ਬੋਲਣ ਲੱਗੀ ਸੀ, ਸੇਵਾਦਾਰ ਨੇ ਬਾਂਹ ਫੜ ਲਈ, ਮਾਂ ਚੁੱਪ ਹੋ ਜਾ। ਮਹਾਂਪੁਰਸ਼ਾਂ ਦਾ ਬਚਨ ਹੋ ਗਿਆ ਨਾ, ਪਰਸੋਂ ਬਚਨ ਕਰ ਦਿੱਤਾ। ਕਹਿਣ ਲੱਗੇ ਮਾਂ ਹੁਣ ਜਾ ਕੇ ਪੁੱਤ ਦਾ ਪਤਾ ਲੈ, ਸੱਤ ਪੁਰਸ਼ਾਂ ਨੇ ਜਿਹੜੀ ਖੇਡ ਰਚਾਉਣੀ ਸੀ ਪਰ ਪਰਸੋਂ ਦੀ ਰਚਾ ਦਿੱਤੀ। ਹੁਣ ਅਗਲੀ ਗੱਲ ਧਿਆਨ ਨਾਲ ਸੁਣਿਆ ਜੀ, ਇਹ ਪਹਿਲੀ ਵਾਰ ਸ਼ਾਇਦ ਇਹ ਘਟਨਾ ਘਟੀ ਹੋਏ ਉਸ ਮਾਂ ਦੀ ਜ਼ਿੰਦਗੀ ਵਿੱਚ। ਕਿੱਥੇ ਤਾਂ ਵਕੀਲ ਲੈ ਲੈ ਕੇ ਜਾ ਕੇ ਯਤਨ ਕਰਦੀ ਸੀ ਪੁੱਤ ਦੀ ਜ਼ਮਾਨਤ ਹੋ ਜਾਏ, ਪਰ ਜਿਸ ਦਿਨ ਮਹਾਂਪੁਰਸ਼ਾਂ ਦਾ ਬਚਨ ਹੋਇਆ ਸੀ ਨਾ, ਉਸੇ ਦਿਨ ਤੋਂ ਸ਼ਾਮ ਨੂੰ ਕਹਿੰਦੇ ਜਿਹੜਾ ਜੱਜ ਜਿਹਨੇ ਸਜ਼ਾ ਲਾਈ ਸੀ ਨਾ, ਉਹਦੇ ਮਨ ਵਿੱਚ ਆਇਆ, ਮਨਾ ਚੱਲ ਉਸ ਅੱਜ ਜਾ ਕੇ ਜੇਲ੍ਹ ਵਿੱਚ ਕੈਦੀਆਂ ਨੂੰ ਵੇਖ ਕੇ ਆਉਂਦੇ ਆ, ਜਿਨ੍ਹਾਂ ਨੂੰ ਸਜ਼ਾ ਦਿੱਤੀ ਉਹ ਸੁਧਰੇ ਨੇ ਕਿ ਨਹੀਂ। ਜੱਜ ਕੋਲ ਪਾਵਰ ਹੈ, ਉਹ ਚਲਾ ਗਿਆ। ਉੱਥੇ ਜਾ ਕੇ ਜਦੋਂ ਸੁਪਰੀਡੈਂਟ ਦੇ ਨਾਲ ਗੱਲਬਾਤ ਕਰਦਾ ਤੇ ਇੰਨੇ ਨੂੰ ਉਹੀ ਮਾਂ ਦਾ ਪੁੱਤ ਦੋ ਤਿੰਨ ਵਾਰੀ ਉਸ ਜੱਜ ਦੇ ਸਾਹਮਣੇ ਲੰਘਦਾ, ਕਿਉਂਕਿ ਇਹਦਾ ਆਚਰਣ ਚੰਗਾ ਸੀ। ਜੇਲ੍ਹ ਵਿੱਚ ਸਾਰੇ ਇੱਕ ਤਰ੍ਹਾਂ ਦੇ ਨਹੀਂ ਹੁੰਦੇ, ਕਈ ਆਚਰਣ ਸੁਧਾਰ ਲੈਂਦੇ ਨੇ, ਕਈਆਂ ਨੂੰ ਫਿਰ ਸਾਧ ਸੰਗਤ ਬੜਾ ਪਿਆਰ ਸਤਿਕਾਰ ਵੀ ਮਿਲਦਾ ਜਿਹੜੇ ਚੰਗੇ ਆਚਰਣ ਵਾਲੇ ਹੋਣ। ਤੇ ਜਦੋਂ ਦੋ ਤਿੰਨ ਵਾਰੀ ਨੇੜਿਓਂ ਲੰਘਾ ਨਾ, ਜੱਜ ਦੀ ਨਜ਼ਰ ਪੈ ਗਈ। ਕਹਿਣ ਲੱਗੇ, ਪੁੱਤ ਵੇ ਤੂੰ ਕਿਸ ਤਰ੍ਹਾਂ, ਤੇਰੀ ਕੀ ਸਜ਼ਾ ਹੈ? ਕਹਿੰਦਾ ਜੱਜ ਸਾਹਿਬ ਮੇਰੇ ਨਾਲ ਤਾਂ ਬੀਤੀ, ਮੈਂ ਆਪਣੇ ਮਿੱਤਰ ਦੀ ਗਵਾਹੀ ਭਰੀ ਸੀ ਤੇ ਝੂਠੀ ਭਰ ਬੈਠਾ ਸਾਂ, ਜ਼ਮਾਨਤ ਮੈਂ ਝੂਠੀ ਭਰ ਬੈਠਾ, ਕਿਰਪਾ ਕਰ ਦਿਓ। ਹੁਣ ਤੁਸੀਂ ਜੱਜ ਆਏ ਹੋ, ਤੁਹਾਡੇ ਕੋਲ ਦੋ ਤਿੰਨ ਵਾਰੀ ਜ਼ਮਾਨਤ ਲੱਗੀ ਪਰ ਹੋਈ ਨਹੀਂ। ਤੇ ਅੱਗੋਂ ਜੱਜ ਨਾ, ਹੁਣ ਵੇਖੋ ਪਿੱਛੋਂ ਤਾਕਤ ਕਿਹੜੀ ਕੰਮ ਕਰਦੀ ਪਈ ਹੈ।
ਰੱਬ ਦੇ ਪਿਆਰ ਵਾਲੇ ਨੇ ਬਚਨ ਕੀਤਾ, ਆਖਿਆ ਮਾਂ ਭਲਾ ਹੋਏਗਾ। ਹੁਣ ਅੱਜ ਕੋਈ ਵਕੀਲ ਨਹੀਂ ਕੀਤਾ ਗਿਆ, ਉੱਥੇ ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ ਦਿੱਤੀ ਜਾ ਰਹੀ। ਸਾਹਮਣੇ ਜੱਜ ਤੇ ਉਸ ਮਾਈ ਦਾ ਲੜਕਾ ਹੈ। ਜੱਜ ਉਸ ਦਿਨ ਮਾਨੋ ਕਮਾਈ ਵੀ ਕੰਮ ਕਰਦੀ ਸੀ, ਕਹਿਣ ਲੱਗੇ ਪੁੱਤ ਵੇ ਤੂੰ ਤਾਂ ਅਪਰਾਧ ਬੜਾ ਵੱਡਾ ਕੀਤਾ, ਜੱਜ ਕੋਲ ਝੂਠੀ ਗਵਾਹੀ, ਪਰ ਅੱਜ ਤੋਂ ਬਾਅਦ ਜੇਕਰ ਨਹੀਂ ਕਰੇਗਾ, ਜਾਂ ਕੱਲ ਤੋਂ ਮੈਂ ਕਹਿ ਦੇਣਾ ਤੇਰੀ ਬੰਦ ਖਲਾਸੀ ਹੋ ਜਾਏਗੀ, ਪਰ ਅੱਜ ਤੋਂ ਬਾਅਦ ਐਸਾ ਕਰਮ ਨਾ ਕਰੀ। ਉਹ ਮਾਈ ਜਿਸ ਬੇਟੇ ਦੇ ਵਾਸਤੇ ਦੋ ਤਿੰਨ ਵਾਰੀ ਵਕੀਲ ਜਾਂਦਾ ਰਿਹਾ, ਉਹਦੀ ਜ਼ਮਾਨਤ ਨਹੀਂ ਹੋ ਸਕੀ। ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਨੇ ਬਚਨ ਕੀਤਾ ਤੇ ਬਿਨਾਂ ਵਕੀਲ ਤੋਂ ਉਹਦੀ ਰਿਹਾਈ ਹੋਈ। ਆਖੋ ਸਤਨਾਮ। ਇਹ ਜੇ ਕੋਈ ਰੱਬ ਦਾ ਪਿਆਰਾ ਜਦੋਂ ਕੋਈ ਮੌਜ ਵਿੱਚ ਆ ਕੇ ਖੇਡ ਰਚਾ ਦੇਵੇ।